ਕੀਤੀ ਹੈ, ਕੀ ਤੁਹਾਡਾ ਟਾਰਗੇਟ ਹੈ?
ਅੱਜ ਜੀ ਅਸੀਂ ਬਠਿੰਡਾ ਜ਼ਿਲ੍ਹੇ 'ਚ 2 ਘੰਟੇ ਦੀ ਰਾਤ ਦੀ ਨਾਕਾਬੰਦੀ ਪਲਾਨ ਕੀਤੀ ਹੋਈ ਹੈ, 10:30 ਤੋਂ ਲੈ ਕੇ 12:30, ਤੇ ਹੁਣੇ ਸ਼ੁਰੂ ਹੀ ਹੋਈ ਹੈ। ਤੇ ਮੈਂ ਔਰ ਦੋਨੋਂ ਐਸਪੀ ਸਾਹਿਬਾਨ ਔਰ ਡੀਐਸਪੀ ਸਿਟੀ 1, ਜਿਨ੍ਹਾਂ ਕੋਲ ਪੀਸੀਆਰ ਦਾ ਵੀ ਚਾਰਜ ਹੈ, ਅਸੀਂ ਇੱਥੇ ਦੀ ਜਿਹੜੀ ਸ਼ਹਿਰ ਦੀ ਪੀਸੀਆਰ ਦੀ ਰਾਤ ਦੀ ਸ਼ਿਫਟ ਦੀ ਟੀਮ ਹੈ, ਉਹਨਾਂ ਨੂੰ ਇੱਥੇ ਫਾਲ ਇਨ ਕਰਕੇ ਥੋੜਾ ਬਰੀਫ ਕੀਤਾ ਹੈ ਔਰ ਅਪਰੀਸ਼ੀਏਟ ਵੀ ਕੀਤਾ ਹੈ ਕਿ ਪਹਿਲਾਂ ਵੀ ਸਤਰਕ ਹੋ ਕੇ ਡਿਊਟੀ ਕਰਦੇ ਹੈ, ਕੁਛ ਨਾ ਕੁਛ ਰਿਕਵਰੀਜ਼ ਵੀ ਕਰਦੇ, ਇਮੀਡੀਏਟ ਰਿਸਪੌਂਡ ਕਰਦੇ। ਇੱਕ ਤਾਂ ਮੈਂ ਇਹਨਾਂ ਨੂੰ ਕੰਗ੍ਰੈਚੁਲੇਟ ਕੀਤਾ ਕਿ ਇੱਦਾਂ ਹੀ ਕੰਮ ਕਰਦੇ ਰਹੋ ਤੇ ਅੱਗੇ, ਕਿਉਂਕਿ ਸਾਡੇ ਅਗਲੇ ਹਫਤੇ ਸ਼ਨੀਵਾਰ ਨੂੰ ਹੀ ਸਾਡੇ ਜਿਹੜੇ ਐਮਸੀ ਦੇ ਇਲੈਕਸ਼ਨਸ ਆ ਰਹੇ ਹੈ ਔਰ ਅੱਗੇ ਜਿਹੜੀ ਸਰਦੀਆਂ ਦੇ ਸੀਜ਼ਨ 'ਚ ਥੋੜਾ ਕ੍ਰਾਈਮ ਵੱਧਦਾ ਹੈ, ਉਹਦੇ ਬਾਰੇ ਥੋੜਾ ਬਰੀਫ ਕੀਤਾ ਤੇ ਅਲਰਟ ਕੀਤਾ। ਤੇ ਅੱਜਕੱਲ ਜੋ ਸਿਕਿਉਰਿਟੀ ਦੇ ਸਾਨੂੰ ਇਨਪੁਟਸ ਮਿਲਦੇ ਰਹਿੰਦੇ ਹੈ ਆਪਣੇ ਸੀਨੀਅਰਸ ਵੱਲੋਂ, ਉਹਦੇ ਬਾਰੇ ਵੀ ਇਹਨਾਂ ਨੂੰ ਥੋੜਾ ਅਗਾਹ ਕੀਤਾ ਹੈ ਕਿ ਆਪਣੀ ਡਿਊਟੀ ਡਬਲ ਜ਼ਿੰਮੇਵਾਰੀ ਨਾਲ ਨਿਭਾਓ, ਕਿਉਂਕਿ ਅੱਗੇ ਸਰਦੀਆਂ ਦਾ ਟਾਈਮ ਪਲੱਸ ਫੈਸਟਿਵ ਸੀਜ਼ਨ ਆ ਰਿਹਾ।
ਜਿਸ ਤਰ੍ਹਾਂ ਨਿਊ ਇਅਰ ਵੀ ਆ ਰਿਹਾ ਹੈਗਾ, ਉਹਨੂੰ ਵੀ ਇੱਥੇ ਵੀ ਕਰਿਆ ਜਾ ਰਿਹਾ ਜੀ ਚੈਕਿੰਗ?
ਹਾਂਜੀ, ਆਫ ਕੋਰਸ, ਨਿਊ ਇਅਰ ਤਾਂ ਚਲੋ ਥੋੜੀ ਅੱਗੇ ਹੈ, ਇਮੀਡੀਏਟ ਤਾਂ ਸਾਨੂੰ ਹੈਗਾ ਕਿ ਜਿਹੜੇ ਇਲੈਕਸ਼ਨਸ ਆ ਰਹੇ ਆ ਔਰ ਅੱਗੇ ਥੋੜਾ ਵਿੰਟਰ ਸੀਜ਼ਨ ਦਾ ਜਿਹੜੇ ਧੁੰਦ ਸ਼ੁਰੂ ਹੋ ਜਾਣੀ ਹੈ, ਇਸ ਕਰਕੇ ਇਹਨਾਂ ਨੂੰ ਕਿਹਾ ਕਿ ਡਬਲ ਅਲਰਟ ਹੋ ਕੇ ਡਿਊਟੀ ਕਰੋ।
ਜਿਵੇਂ ਧੁੰਦਾਂ ਦਾ ਸੀਜ਼ਨ ਆਉਂਦਾ ਜੀ, ਠੰਡ ਆਉਂਦੀ ਹੈ, ਉਸ ਟਾਈਮ ਕ੍ਰਾਈਮ ਵੀ ਵੱਧ ਜਾਂਦਾ ਜੀ, ਉਸ ਨੂੰ ਕਿਸ ਤਰ੍ਹਾਂ?
ਦੇਖੋ ਜੀ, ਇਹਨਾਂ ਦੀ ਪੀਸੀਆਰ ਦੀ ਜੋ ਰਿਸਪੌਂਸਿਬਿਲਿਟੀਜ਼ ਹੈ, ਉਹ ਤਾਂ ਇਹਨਾਂ ਨੂੰ ਉਹਦੇ ਬਾਰੇ ਹੀ ਸੈਂਸਿਟਾਈਜ਼ ਕੀਤਾ ਹੈ ਕਿ ਅੱਗੇ ਜਦੋਂ ਜ਼ਿਆਦਾ ਫੌਗੀ ਸੀਜ਼ਨ ਹੋ ਜਾਂਦਾ ਹੈ, ਤੁਹਾਡੀ ਜ਼ਿੰਮੇਵਾਰੀ ਡਬਲ ਵੱਧ ਜਾਂਦੀ ਹੈ। ਬਾਕੀ ਅੱਜ ਮੈਂ ਸਵੇਰੇ ਆਪਣੇ ਸਾਰੇ ਐਸਐਚਓਸ, ਡੀਓਜ਼ ਦੀ ਵੀ ਮੀਟਿੰਗ ਕੀਤੀ ਸੀ, ਉਹਨਾਂ ਨੂੰ ਵੀ ਇਸ ਜਿਹੜੀ ਵੀ ਸਾਨੂੰ ਆਪਣੇ ਸੀਨੀਅਰ ਲੈਵਲ ਤੋਂ ਜੋ ਵੀ ਹਦਾਇਤਾਂ ਆਈਆਂ ਅੱਗੇ ਦੇ ਸੀਜ਼ਨ ਦੀ, ਉਹ ਸਾਰੀ ਮੈਂ ਆਲਰੇਡੀ ਬਰੀਫ ਕਰਤੀ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਕ੍ਰਾਈਮ ਨੂੰ ਠੱਲ ਪਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਮੈਡਮ ਜੀ, ਤੁਸੀਂ ਨਾਕੇ ਦੀ ਆਪਾਂ ਗੱਲ ਕਰੀਏ, ਬਠਿੰਡਾ ਸ਼ਹਿਰ ਦੇ ਵਿੱਚ ਕਿੱਥੇ ਕਿੱਥੇ ਨਾਕੇ ਲੱਗੇ ਹੋਏ ਆ ਆਪਣੇ?
ਨਾਕੇ ਜੀ ਸਾਡੇ ਪੂਰੇ ਜ਼ਿਲ੍ਹੇ ਦੇ ਜੇ ਮੈਂ ਕਵਾਂ ਤਾਂ ਸਾਡੇ 33 ਨਾਕੇ ਪਲਾਨਡ ਹੈ, ਜਿਹਦੇ 'ਚ ਮੇਰੇ ਦੋ ਐਸਪੀ ਔਰ ਅਰਾਊਂਡ ਸਰਕਲ ਜੀਓਜ਼ ਔਰ 10-11 ਡੀਐਸਪੀਜ਼ ਦੇ ਨਾਕੇ ਹੈਗੇ ਔਰ 300 ਦੇ ਕਰੀਬ ਟੋਟਲ ਫੋਰਸ ਅਸੀਂ ਡਿਪਲੋਏ ਕੀਤੀ ਹੈ। ਪਹਿਲਾਂ ਮੈਂ ਸਭ ਤੋਂ ਪਹਿਲਾਂ ਇੱਥੇ ਪੀਸੀਆਰ ਨੂੰ ਬਰੀਫ ਕਰਨ ਲਈ ਆ ਗਈ ਸੀ, ਬਾਕੀ ਜਗ੍ਹਾ ਨਾਕੇ ਵੱਖ-ਵੱਖ ਲੱਗੇ ਹੋਏ।
ਮੈਡਮ, ਵਾਰਦਾਤਾਂ ਫਿਰ ਵੀ ਰਾਤ ਨੂੰ ਹੁੰਦੀਆਂ ਹੈ ਜੀ?
ਦੇਖੋ ਜੀ, ਕ੍ਰਾਈਮ ਟੋਟਲੀ ਤੁਸੀਂ ਸੋਚੋ ਕਿ ਅਸੀਂ ਬਿਲਕੁਲ ਹੀ ਇਰੈਡੀਕੇਟ ਕਰ ਦਈਏ, that is not really practical, but ਅਸੀਂ ਕੋਸ਼ਿਸ਼ ਕਰਦੇ ਵੀ ਜਿਹੜਾ ਵੀ ਸੈਂਸੇਸ਼ਨਲ ਕ੍ਰਾਈਮ ਹੈ, ਉਹਨੂੰ ਛੇਤੀ ਤੋਂ ਛੇਤੀ ਟਰੇਸ ਕਰੀਏ। ਅਸੀਂ ਪਿਛਲੇ ਵੀ ਕਈ ਕੇਸਸ ਕੀਤੇ ਹੋਏ, ਹੁਣ ਵੀ ਸਾਡੀ ਟੀਮਾਂ ਕੰਟੀਨਿਊਸਲੀ ਵੱਖਰੇ ਵੱਖਰੇ ਕ੍ਰਾਈਮ ਨੂੰ ਟਰੇਸ ਕਰ ਵੀ ਰਹੀਆਂ ਤੇ ਅੱਗੇ ਵੀ ਲੱਗੇ ਰਵਾਂਗੇ।
ਤੇ ਮੈਡਮ ਜੀ, ਆਪਣੇ ਸ਼ਰਾਬ ਦੀ ਆਪਾਂ ਗੱਲ ਕਰੀਏ, ਰਾਤ ਨੂੰ ਡਰਿੰਕ ਕਰਕੇ ਵਾਹਨ